ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਤਾਂ ਬੱਚਿਓ, ਅੱਜ ਦੀ ਵੀਡੀਓ ਵਿੱਚ ਤੁਹਾਡੇ ਲੈ ਕੇ ਆਏ ਹਾਂ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਜਮਾਤ ਸੱਤਵੀਂ, ਸਬਜੈਕਟ ਹੈ ਐਗਰੀਕਲਚਰ ਦਾ ਸਤੰਬਰ ਪ੍ਰੀਖਿਆ ਦਾ ਪੇਪਰ ਅੱਜ ਆਪਾਂ ਸੋਲਵ ਕਰਾਂਗੇ, ਜੋ ਕਿ ਤੁਹਾਡਾ ਇਹ ਪੰਜ ਅਕਤੂਬਰ ਨੂੰ ਹੋਣ ਜਾ ਰਿਹਾ ਹੈ। ਤਾਂ ਵੀਡੀਓ ਵਿੱਚ ਜਿੰਨੇ ਪ੍ਰਸ਼ਨ ਇੰਪੋਰਟੈਂਟ ਨੇ ਤੇ ਸਾਰਾ ਪੇਪਰ ਜਿਹੜਾ ਉਹ ਰੀਅਲ ਹੈ, ਤਾਂ ਫੁੱਲ ਵੀਡੀਓ ਨੂੰ ਦੇਖਿਓ ਤੇ ਜਿੰਨਾ ਹੋ ਸਕੇ ਵੀਡੀਓ ਨੂੰ ਸ਼ੇਅਰ ਕਰ ਦਿਓ। ਤਾਂ ਚਲੋ ਵੀਡੀਓ ਨੂੰ ਸਟਾਰਟ ਕਰਦੇ ਹਾਂ। ਫਰਸਟ ਕੁਐਸਚਨ ਹੈ, ਹਰਾ ਇਨਕਲਾਬ ਕਿਹੜੇ ਦਹਾਕੇ ਵਿੱਚ ਆਇਆ ਸੀ? ਤਾਂ ਇੱਥੇ ਦੇਖੋ ਆਪਸ਼ਨਾਂ ਦਿੱਤੀਆਂ ਗਈਆਂ ਹਨ ਤਿੰਨ, ਤਾਂ ਇਹਨਾਂ ਚੋਂ ਜਿਹੜੀ ਸਹੀ ਆਪਸ਼ਨ ਹੈ ਉਹ ਹੈ ਉੱਨੀ ਸੌ ਸੱਠ ਵਿੱਚ। ਹਰਾ ਇਨਕਲਾਬ ਉੱਨੀ ਸੌ ਸੱਠ ਦਹਾਕੇ ਵਿੱਚ ਆਇਆ ਸੀ। ਅਗਲਾ ਹੈ, ਹਰੇ ਇਨਕਲਾਬ ਦੌਰਾਨ ਕਿਹੜੀਆਂ ਕਿਹੜੀਆਂ ਫਸਲਾਂ ਦੇ ਝਾੜ 'ਚ ਵਾਧਾ ਹੋਇਆ? ਤਾਂ ਕਣਕ ਅਤੇ ਝੋਨਾ, ਕਣਕ ਅਤੇ ਝੋਨਾ ਵਿੱਚ ਵਾਧਾ ਹੋਇਆ ਸੀ ਫਸਲਾਂ ਵਿੱਚ। ਤਾਂ ਫਸਟ ਆਪਸ਼ਨ ਹੈ ਜਿਹੜੀ ਉਹ ਰਾਈਟ ਹੈ, ਕਣਕ ਅਤੇ ਝੋਨਾ। ਹਰੇ ਇਨਕਲਾਬ ਵਿੱਚ ਕਿਸ ਖੇਤੀਬਾੜੀ ਯੂਨੀਵਰਸਿਟੀ ਦਾ ਅਹਿਮ ਯੋਗਦਾਨ ਰਿਹਾ ਸੀ? ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦਾ। ਫਸਟ ਆਪਸ਼ਨ ਹੈ ਜਿਹੜੀ ਉਹ ਰਾਈਟ ਹੈ। ਅਗਲਾ ਕੁਐਸਚਨ ਹੈ, ਮਿੱਟੀ ਦੀ ਪਰਖ ਕਰਵਾਉਣ ਲਈ ਲਏ ਜਾਣ ਵਾਲੇ ਨਮੂਨੇ ਦੀ ਆਕਾਰ ਦੱਸੋ। ਤਾਂ ਇੱਥੇ ਰਾਈਟ ਆਨਸਰ ਆ ਜਾਊਗਾ ਆਪਸ਼ਨ ਬੀ। ਅਗਲਾ ਹੈ, ਕੱਲਰ ਵਾਲੇ ਜ਼ਮੀਨਾਂ ਵਿੱਚੋਂ ਮਿੱਟੀ ਦਾ ਨਮੂਨਾ ਲੈਣ ਲਈ ਕਿੰਨਾ ਡੂੰਘਾ ਟੋਆ ਪੁੱਟਣਾ ਚਾਹੀਦਾ ਹੈ? ਤਾਂ ਤਿੰਨ ਫੁੱਟ ਡੂੰਘਾ ਟੋਆ ਪੁੱਟਣਾ ਚਾਹੀਦਾ ਹੈ। ਫਸਲ ਲਈ ਲੋੜੀਂਦੇ ਲਘੂ ਤੱਤ 'ਤੇ ਸਹੀ ਨਿਸ਼ਾਨ ਲਗਾਓ। ਫਾਸਫੋਰਸ। ਝੋਨਾ ਲਾਉਣ ਤੋਂ ਪਹਿਲਾਂ ਖੇਤ 'ਚ ਕਿੰਨੇ ਦਿਨ ਤੱਕ ਪਾਣੀ ਖੜ੍ਹਾ ਰੱਖਣਾ ਚਾਹੀਦਾ ਹੈ? ਪੰਦਰਾਂ ਦਿਨਾਂ ਤੱਕ ਪਾਣੀ ਹੈ ਜਿਹੜਾ ਉਹ ਖੜ੍ਹਾ ਰੱਖਣਾ ਚਾਹੀਦਾ ਹੈ ਝੋਲਾ ਝੋਨਾ ਲਾਉਣ ਤੋਂ ਪਹਿਲਾਂ। ਫਸਟ ਆਪਸ਼ਨ ਜਿਹੜੀ ਉਹ ਰਾਈਟ ਹੈ। ਅੱਗੇ ਦਿੱਤਾ ਪ੍ਰਸ਼ਨ, ਹਰੇ ਇਨਕਲਾਬ ਦੌਰਾਨ ਫਸਲਾਂ ਦੇ ਉਤਪਾਦ ਵਿੱਚ ਕੀ ਤਬਦੀਲੀ ਆਈ? ਤਾਂ ਤਬਦੀਲੀ ਜਿਹੜੀ ਉਹ ਆਈ ਹੈ ਉਹ ਹੈ ਫਸਲਾਂ ਕੱਦ ਵਿੱਚ ਮਧਰੀਆਂ ਹੋ ਗਈਆਂ। ਤਾਂ ਇੱਥੇ ਕੀ ਆ ਜਾਊਗਾ? ਹਰੇ ਇਨਕਲਾਬ ਦੌਰਾਨ ਫਸਲਾਂ ਦੇ ਉਤਪਾਦਨ ਵਿੱਚ ਇਹ ਤਬਦੀਲੀ ਆਈ ਕਿ ਫਸਲਾਂ ਜਿਹੜੀਆਂ ਨੇ ਉਹ ਹਾਈਟ ਵਿੱਚ, ਕੱਦ ਵਿੱਚ ਮਧਰੀਆਂ ਹੋ ਗਈਆਂ। ਕੇਂਦਰੀ ਅੰਨ ਭੰਡਾਰ ਵਿੱਚ ਕਿਹੜਾ ਸੂਬਾ ਸਭ ਤੋਂ ਜ਼ਿਆਦਾ ਹਿੱਸਾ ਪਾਉਂਦਾ ਹੈ? ਪੰਜਾਬ। ਤਾਂ ਇੱਥੇ ਕੀ ਆ ਜਾਊਗਾ? ਪੰਜਾਬ ਪਾਉਂਦਾ ਹੈ। ਮਿੱਟੀ ਦਾ ਨਮੂਨਾ ਲੈਣ ਦਾ ਸਹੀ ਸਮਾਂ ਕਦੋਂ ਹੁੰਦਾ ਹੈ? ਮਿੱਟੀ ਦੇ ਨਮੂਨੇ ਫਸਲ ਕੱਟਣ ਤੋਂ ਬਾਅਦ ਲੈਣੇ ਚਾਹੀਦੇ ਹਨ। ਫਸਲਾਂ ਲਈ ਲੋੜੀਂਦੇ ਕੋਈ ਖੁਰਾਕੀ ਤੱਤਾਂ ਦੇ ਨਾਮ ਲਿਖੋ। ਕਾਰਬਨ ਅਤੇ ਇੱਕ ਦੂਸਰਾ ਨੰਬਰ ਹੈ ਫਾਸਫੋਰਸ, ਕਾਰਬਨ ਅਤੇ ਫਾਸਫੋਰਸ। ਪੰਜਾਬ ਦੀਆਂ ਮੁੱਖ ਫਸਲਾਂ ਕਿਹੜੀਆਂ ਹਨ? ਮੱਕੀ, ਜੌਂ, ਕਣਕ, ਜਵਾਰ, ਝੋਨਾ। ਤਾਂ ਉਹਨਾਂ ਫਸਲਾਂ ਦੇ ਨਾਮ ਲਿਖ ਦੇਣੇ ਨੇ।
ਯੂਰੀਆ ਅਤੇ ਡੀ ਏ ਪੀ ਦਾ ਮੁੱਖ ਕੰਮ ਕੀ ਹੈ? ਹਰਾ ਇਨਕਲਾਬ ਕਿਸ ਦਹਾਕੇ 'ਚ ਆਇਆ ਸੀ? ਹਰਾ ਇਨਕਲਾਬ ਹੈ ਜਿਹੜਾ ਉਹ ਉੱਨੀ ਸੌ ਸੱਠ ਦੇ ਦਹਾਕੇ 'ਚ ਆਇਆ ਸੀ। ਤਾਂ ਅੱਗੇ ਦਿੱਤੇ ਤਿੰਨ ਤਿੰਨ ਅੰਕਾਂ ਵਾਲੇ ਪ੍ਰਸ਼ਨ। ਹਰਾ ਇਨਕਲਾਬ ਕਿਹੜੇ ਕਾਰਨਾਂ ਕਰਕੇ ਸੰਭਵ ਹੋਇਆ? ਪਹਿਲਾਂ ਦੇਖੋ ਪ੍ਰਸ਼ਨ ਪੜ੍ਹ ਲੈਂਦੇ ਹਾਂ, ਫਿਰ ਇਹਨਾਂ ਦੇ ਆਨਸਰ ਜਿਹੜੇ ਆ ਨੀਚੇ ਦੇਖਣ ਵਾਲੇ ਆ। ਦੂਸਰਾ ਪ੍ਰਸ਼ਨ ਹੈ, ਹਰੇ ਇਨਕਲਾਬ ਸਮੇਂ ਪੰਜਾਬ ਦੀ ਖੇਤੀ ਲਈ ਸਿੰਚਾਈ ਸਹੂਲਤ 'ਚ ਕੀ ਬਦਲਾਅ ਆਇਆ? ਅਗਲਾ ਹੈ, ਕਿਸਾਨਾਂ ਨੂੰ ਕਿਹੋ ਜਿਹੇ ਕਰਜ਼ੇ ਮੋੜਨੇ ਔਖੇ ਹੋ ਜਾਂਦੇ ਹਨ? ਅਗਲਾ ਹੈ, ਮਿੱਟੀ ਦੇ ਨਮੂਨੇ ਦੀ ਥੈਲੀ ਉੱਪਰ ਕੀ ਜਾਣਕਾਰੀ ਲਿਖਣੀ ਚਾਹੀਦੀ ਹੈ? ਅੱਗੇ ਹੈ, ਟੈਸ਼ੀਓਮੀਟਰ ਦੀ ਵਰਤੋਂ ਕਿਵੇਂ ਕੀਤੀ ਜਾਂਦੀ ਹੈ? ਮਾਈਨਿੰਗ ਕੀ ਹੈ ਤੇ ਫਾਸਫੋਰਸ ਤੱਤ ਦੀਆਂ ਕਮੀਆਂ ਨਿਸ਼ਾਨੀਆਂ ਦੱਸੋ। ਤਾਂ ਪ੍ਰਸ਼ਨ ਜਿਹੜੇ ਨੇ ਉਹ ਦੇਖ ਲਏ ਨੇ, ਇਹਨਾਂ ਵਿੱਚੋਂ ਆਪਾਂ ਕਰਨ ਵਾਲੇ ਹਾਂ ਦੋ ਪ੍ਰਸ਼ਨ ਆਪਾਂ ਛੱਡਾਂਗੇ ਇਹਨਾਂ ਵਿੱਚੋਂ, ਬਾਕੀ ਦੇ ਪ੍ਰਸ਼ਨ ਜਿਹੜੇ ਉਹ ਕਰਾਂਗੇ। ਤਾਂ ਇਹਨਾਂ ਵਿੱਚ ਜਿਹੜੇ ਨਹੀਂ ਕਰਾਂਗੇ ਆਪਾਂ ਉਹ ਪ੍ਰਸ਼ਨ ਨੇ ਟੈਸ਼ੋਮੀਟਰ ਦੀ ਵਰਤੋਂ ਤੇ ਕਿਵੇਂ ਕੀਤੀ ਜਾਂਦੀ ਹੈ ਤੇ ਮਾਈਨਿੰਗ ਕੀ ਹੈ, ਇਹ ਤੁਸੀਂ ਖੁਦ ਕਰ ਲੈਣੇ ਨੇ। ਬਾਕੀ ਦੇ ਪ੍ਰਸ਼ਨਾਂ ਦੇ ਉੱਤਰ ਆਪਾਂ ਦੇਖ ਲੈਂਦੇ ਹਾਂ। ਤਾਂ ਫਸਟ ਕੁਐਸਚਨ ਆਪਾਂ ਤੋਂ ਪੁੱਛਿਆ ਗਿਆ ਸੀ, ਹਰਾ ਇਨਕਲਾਬ ਕਿਹੜੇ ਕਾਰਨਾਂ ਕਰਕੇ ਸੰਭਵ ਹੋ ਸਕਿਆ? ਨੰਬਰ ਇੱਕ ਹੈ ਸੁਧਰੀਆਂ ਕਿਸਮਾਂ ਦੇ ਬੀਜ, ਨੰਬਰ ਦੋ ਹੈ ਸੁਚੱਜਾ ਮੰਡੀਕਰਨ, ਨੰਬਰ ਤਿੰਨ ਹੈ ਸਿੰਚਾਈ ਸਹੂਲਤ, ਨੰਬਰ ਚਾਰ ਹੈ ਖੋਜ ਅਤੇ ਸਿਖਲਾਈ ਸਹੂਲਤਾਂ, ਨੰਬਰ ਪੰਜ ਛੇ ਨੰਬਰ ਪੰਜ ਹੈ ਰਸਾਇਣਿਕ ਖਾਦਾਂ ਤੇ ਨੰਬਰ ਛੇ ਹੈ ਮਿਹਨਤਕਸ਼ ਕਿਸਾਨ। ਅਗਲਾ ਕੁਐਸਚਨ ਦੇਖਦੇ ਹਾਂ, ਹਰੇ ਇਨਕਲਾਬ ਸਮੇਂ ਪੰਜਾਬ ਦੀ ਖੇਤੀ ਲਈ ਸਿੰਚਾਈ ਸਹੂਲਤ 'ਚ ਕੀ ਬਦਲਾਅ ਆਏ? ਹਰੇ ਇਨਕਲਾਬ ਸਮੇਂ ਪੰਜਾਬ ਵਿੱਚ ਨਹਿਰੀ ਅਤੇ ਟਿਊਬਵੈੱਲ ਸਿੰਚਾਈ ਲਈ ਦੀਆਂ ਸਹੂਲਤਾਂ 'ਚ ਵਾਧਾ ਹੋਇਆ। ਸੈਕਿੰਡ ਕੁਐਸਚਨ ਦਾ ਆਨਸਰ ਹੈ। ਅਗਲਾ ਕੁਐਸਚਨ ਹੈ, ਕਿਸਾਨਾਂ ਨੂੰ ਕਿਹੋ ਜਿਹੇ ਕਰਜ਼ੇ ਮੋੜਨੇ ਜਿਹੜੇ ਔਖੇ ਹੋ ਜਾਂਦੇ ਹਨ? ਖੇਤੀ ਲਾਗਤਾਂ ਵਧਣ ਕਾਰਨ ਕਿਸਾਨਾਂ ਨੂੰ ਕਈ ਵਾਰ ਗੈਰ ਸਰਕਾਰੀ ਸੋਮਿਆਂ ਤੋਂ ਮਹਿੰਗੇ ਵਿਆਜ 'ਤੇ ਕਰਜ਼ਾ ਲੈਣਾ ਪੈਂਦਾ ਹੈ। ਇਹੋ ਜਿਹੇ ਕਰਜ਼ੇ ਮੁੜ ਕਿਸਾਨਾਂ ਲਈ ਮੋੜਨੇ ਔਖੇ ਹੋ ਜਾਂਦੇ ਹਨ। ਮਿੱਟੀ ਦੇ ਨਮੂਨੇ ਦੀ ਥੈਲੀ ਉੱਪਰ ਕੀ ਜਾਣਕਾਰੀ ਲਿਖੀ ਹੋਣੀ ਚਾਹੀਦੀ ਹੈ? ਮਿੱਟੀ ਦੇ ਨਮੂਨੇ ਦੀ ਥੈਲੀ ਉੱਪਰ ਖੇਤ ਨੰਬਰ, ਕਿਸਾਨ ਦਾ ਨਾਂ, ਪਤਾ ਅਤੇ ਨਮੂਨਾ ਲੈਣ ਦੀ ਤਰੀਕ ਲਿਖਣੀ ਚਾਹੀਦੀ ਹੈ। ਲਾਸਟ ਕੁਐਸਚਨ ਹੈ ਜਿਹੜਾ, ਫਾਸਫੋਰਸ ਤੱਤ ਦੀਆਂ ਘਾਟ ਦੀਆਂ ਨਿਸ਼ਾਨੀਆਂ ਦੱਸੋ। ਫਾਸਫੋਰਸ ਤੱਤ ਦੀ ਘਾਟ ਸਭ ਤੋਂ ਪਹਿਲਾਂ ਪੁਰਾਣੇ ਪੱਤਿਆਂ 'ਤੇ ਨਜ਼ਰ ਆਉਂਦੀ ਹੈ। ਘਾਟ ਨਾਲ ਪੌਦਿਆਂ ਦੇ ਪੱਤੇ ਪਹਿਲਾਂ ਗੂੜ੍ਹੇ ਹਰੇ ਨਜ਼ਰ ਆਉਂਦੇ ਹਨ ਤੇ ਫਿਰ ਕੁਝ ਸਮੇਂ ਬਾਅਦ ਪੁਰਾਣੇ ਪੱਤਿਆਂ ਦਾ ਰੰਗ ਬੈਂਗਣੀ ਜਿਹਾ ਨਜ਼ਰ ਆਉਂਦਾ ਹੈ। ਇਹ ਰੰਗ ਪੱਤੇ ਦੀਆਂ ਨੋਕਾਂ ਤੋਂ ਹੇਠਾਂ ਵੱਲ ਵੱਧਦਾ ਹੈ ਤੇ ਪੱਤੇ ਅਤੇ ਤਣੇ ਸੁੱਕਣੇ ਸ਼ੁਰੂ ਹੋ ਜਾਂਦੇ ਹਨ। ਫਸਲ ਪਿਛੇਤੀ ਪੱਕਦੀ ਹੈ ਤੇ ਝਾੜ ਘੱਟ ਜਾਂਦਾ ਹੈ। ਤਾਂ ਜਿਹੜੇ ਪ੍ਰਸ਼ਨ ਨੇ ਉਹ ਆਪਾਂ ਦੇਖ ਲਏ ਨੇ, ਹੁਣ ਅੱਗੇ ਦੇ ਕੁਐਸਚਨ ਦੇਖਦੇ ਹਾਂ।
ਲਾਸਟ ਵਿੱਚ ਤੁਹਾਨੂੰ ਦਿੱਤੇ ਗਏ ਹਨ ਚਾਰ ਚਾਰ ਅੰਕਾਂ ਵਾਲੇ ਪ੍ਰਸ਼ਨ, ਇਹਨਾਂ ਵਿੱਚੋਂ ਤੁਸੀਂ ਕਰਨੇ ਹਨ ਦੋ। ਹਰੇ ਇਨਕਲਾਬ ਕਾਰਨ ਪੰਜਾਬ ਵਿੱਚ ਕਿਹੋ ਜਿਹੀਆਂ ਤਬਦੀਲੀਆਂ ਆਈਆਂ? ਮਿੱਟੀ ਦੀ ਪਰਖ ਕਿੰਨਾ ਅੰਤਰਾਲ ਲਈ ਕਰਵਾਈ ਜਾ ਸਕਦੀ ਹੈ? ਸਿੰਚਾਈ ਲਈ ਵਰਤੇ ਜਾਂਦੇ ਵੱਖ-ਵੱਖ ਤਰੀਕੇ ਦੱਸੋ। ਤੇ ਪ੍ਰਸ਼ਨ ਤੁਸੀਂ ਦੇਖ ਲਏ ਹੋਣਗੇ, ਵੱਡੇ ਉੱਤਰ ਵਾਲੇ ਪ੍ਰਸ਼ਨ ਨੇ। ਤਾਂ ਬੱਚਿਓ, ਇਹ ਸੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਹੋਰ ਵੀਡੀਓ ਲਈ ਤੁਸੀਂ ਜਲਦੀ ਨਾਲ ਕਮੈਂਟ ਕਰ ਦਿਓ, ਤੁਹਾਡੇ ਲਈ ਜਿਹੜੇ ਰੀਅਲ ਪੇਪਰ ਨੇ ਉਹ ਅਪਲੋਡ ਹੋ ਜਾਣਗੇ।